ਹੁਣ ਰਾਤ ਦੇ ਵੇਲੇ ਡਰ ਨਹੀਂ ਰਹਿਣਾ, ਹੁਣ ਬਲੈਕ ਆਊਟ ਨਹੀਂ ਹੋਣਾ, ਗੋਲੇ ਨਹੀਂ ਡਿੱਗਣੇ, ਮਿਜ਼ਾਈਲਾਂ ਨਹੀਂ ਡਿੱਗਣੀਆਂ, ਅੱਗ ਦੇ ਗੋਲੇ ਆਉਂਦੇ ਧਰਤੀ ਦੇ ਵੱਲ ਦਿਸਣੇ ਨਹੀਂ ਤੇ ਖੇਤਾਂ ਦੇ ਵਿੱਚ ਟੋਏ ਨਹੀਂ ਪੈਣੇ। ਹੁਣ ਬਲੈਕ ਆਊਟ ਦਾ ਡਰ ਵੀ ਨਹੀਂ ਹੈ ਤੇ ਨਾ ਹੀ ਹੁਣ 8 ਵਜੇ ਦੁਕਾਨਾਂ, ਬਾਜ਼ਾਰ ਸਭ ਕੁਝ ਬੰਦ ਕਰ ਦਿਓ ਤੇ ਨਾ ਹੀ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਰਹਿਣੀ ਆ, ਕਿਉਂਕਿ ਦੋਵਾਂ ਦੇਸ਼ਾਂ ਦੇ ਵੱਲੋਂ, ਯਾਨੀ ਕਿ ਭਾਰਤ ਤੇ ਪਾਕਿਸਤਾਨ ਦੇ ਵੱਲੋਂ ਜੰਗ ਖਤਮ ਕਰ ਦਿੱਤੀ ਗਈ ਹੈ, ਜੰਗ ਵਾਲੀ ਸਥਿਤੀ ਮੁਕਾ ਦਿੱਤੀ ਗਈ ਹੈ। ਇਹ ਮੈਂ ਨਹੀਂ ਕਹਿੰਦਾ, ਸਾਰੇ ਮੀਡੀਆ ਦੇ ਵਿੱਚ ਖਬਰ ਆ ਗਈ ਹੈ। ਇਹ ਦੋਵਾਂ ਦੇਸ਼ਾਂ ਦੇ ਵੱਲੋਂ ਗੱਲ ਮੰਨ ਲਈ ਗਈ ਹੈ ਤੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਵਿਕਰਮ ਮਿਸਰੀ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਅਸੀਂ ਹੁਣ ਉਹਨਾਂ ਦੇ ਵੱਲੋਂ, ਯਾਨੀ ਕਿ ਪਾਕਿਸਤਾਨ ਦੇ ਵੱਲੋਂ ਜਿਹੜੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਅਸੀਂ ਵੀ ਨਹੀਂ ਜੰਗਬੰਦੀ ਦੀ ਉਲੰਘਣਾ ਕਰਾਂਗੇ ਤੇ ਅਸੀਂ ਵੀ ਭਾਈ ਹੁਣ ਉਹਨਾਂ ਦੇ ਉੱਤੇ ਹਮਲਾ ਨਹੀਂ ਕਰਾਂਗੇ, ਦੋਵੇਂ ਦੇਸ਼ ਮੰਨ ਗਏ। ਤੇ ਦੁਨੀਆ ਦੇ ਸਰਪੰਚ ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ TRUMP ਦੇ ਵੱਲੋਂ ਕੀਤੀ ਗਈ ਵਿਚੋਲਗੀ ਦੇ ਕਰਕੇ, ਦਿੱਤੀ ਗਈ ਸਲਾਹ ਦੇ ਕਰਕੇ, ਦਿੱਤੀ ਗਈ ਸਮਝਾਉਣੀ ਦੇ ਕਰਕੇ, ਦੋਵਾਂ ਨੂੰ ਮਨਾਉਣ ਦੇ ਕਰਕੇ ਤੇ ਇਹ ਜੰਗ ਹੁਣ ਖਤਮ ਹੋ ਗਈ ਆ। ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਮੈਂ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬੀਆਂ ਨੇ, ਪੰਜਾਬ ਦੇ ਲੋਕਾਂ ਨੇ ਆਪਦੇ ਤਨ ਮਨ ਦੇ ਉੱਤੇ ਝੱਲਿਆ, ਮਨ ਦੇ ਉੱਤੇ ਝੱਲੀ ਦਹਿਸ਼ਤ ਤੇ ਤਨ ਦੇ ਉੱਤੇ ਝੱਲੀ ਆ ਖੇਚਲ, ਮੇਰਾ ਖਿਆਲ ਆ ਵੀ ਸ਼ਬਦਾਂ ਦੇ ਵਿੱਚ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਜਿਹੜੀ ਗੱਲ ਸਾਹਮਣੇ ਆਈ ਆ, ਡੋਨਲਡ TRUMP ਨੇ ਕੀ ਗੱਲ ਕਹੀ ਆ? ਉਹਨਾਂ ਨੇ ਕਿਹਾ ਜੀ ਕਿ ਰਾਤ ਨੂੰ USA ਦੀ ਅਗਵਾਈ ਵਾਲੀ, ਯਾਨੀ ਕਿ ਕਹਿ ਦਈਏ ਉਹਦੀ ਮੀਡੀਏਟਰ ਦੀ ਭੂਮਿਕਾ ਜਿਹੜੀ ਉਹਦੇ ਵੱਲੋਂ ਜੋ ਨਿਭਾਈ ਗਈ ਹੈ, ਉਹਦੇ ਕਰਕੇ ਲੰਮੀ ਗੱਲਬਾਤ ਤੋਂ ਬਾਅਦ ਮੈਨੂੰ ਖੁਸ਼ੀ ਹੋ ਰਹੀ ਹੈ, TRUMP ਦੇ ਕਹਿਣ ਮੁਤਾਬਕ, ਇਸ ਗੱਲ ਦੀ ਕਿ ਭਾਰਤ ਤੇ ਪਾਕਿਸਤਾਨ ਤੁਰੰਤ ਤੇ ਪੂਰੀ ਤਰ੍ਹਾਂ ਹਮਲੇ ਰੋਕਣ ਵਾਸਤੇ ਤਿਆਰ ਹੋ ਗਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਦੋਵਾਂ ਦੇਸ਼ਾਂ ਨੂੰ ਕਾਮਨ ਸੈਂਸ, ਸਮਝਦਾਰੀ ਨਾਲ ਭਰਿਆ ਫੈਸਲਾ ਲੈਣ ਦੀ ਵਧਾਈ ਦਿੰਦਾ ਹਾਂ। ਇਹ TRUMP ਨੇ ਗੱਲ ਕਹੀ ਆ। ਉਹਨਾਂ ਦੇ ਐਕਸ ਅਕਾਊਂਟ ਦੇ ਉੱਤੇ ਜਾ ਕੇ ਇਹ ਤੁਸੀਂ ਪੜ੍ਹ ਸਕਦੇ ਹੋ, ਜਿਹੜਾ ਕਿ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ। ਦੂਜੀ ਗੱਲ ਇਹ ਆ ਕਿ ਜਿਹੜੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਹੈਗੇ ਵਿਕਰਮ ਮਿਸਰੀ, ਉਹਨਾਂ ਨੇ ਸ਼ਾਮੀ 6 ਵਜੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਸੀਜ਼ ਫਾਇਰ ਆਥਣੇ 5 ਵਜੇ ਤੋਂ ਤੁਰੰਤ ਪ੍ਰਭਾਵ ਨਾਲ ਲਾਗੂ ਹੋ ਗਿਆ। ਉਹਨਾਂ ਨੇ ਕਿਹਾ ਜੀ ਕਿ ਹੁਣ ਦੋਵੇਂ ਦੇਸ਼ ਜ਼ਮੀਨ ਦੇ ਰਾਹੀਂ, ਸਮੁੰਦਰ ਦੇ ਰਾਹੀਂ ਤੇ ਆਕਾਸ਼ ਦੇ ਰਾਹੀਂ, ਅਸਮਾਨ ਦੇ ਰਾਹੀਂ ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕਰਨਗੇ। ਭਾਰਤ ਤੇ ਪਾਕਿਸਤਾਨ ਆ ਜਿਹੜੇ, ਉਹਨਾਂ ਨੇ ਹੁਣ ਯੁੱਧ ਬੰਦ ਕਰ ਦਿੱਤਾ, ਪਰ ਅੱਤਵਾਦ ਦੇ ਖਿਲਾਫ ਆਪਣੀ ਲੜਾਈ ਜਾਰੀ ਰਹੂਗੀ। ਇਹ ਗੱਲ ਸਾਡੇ ਵੀ ਮਨ ਦੇ ਵਿੱਚ ਆ, ਇਹ ਦੁਨੀਆ ਦੇ ਹਰ ਬਸ਼ਿੰਦੇ ਦੇ ਮਨ ਦੇ ਵਿੱਚ ਹੈ ਕਿ ਅੱਤਵਾਦ ਮੁੱਕਣਾ ਚਾਹੀਦਾ ਤੇ ਅੱਤਵਾਦ ਦੇ ਖਿਲਾਫ ਜੰਗ ਚੱਲਣੀ ਹੀ ਚਾਹੀਦੀ ਹੈ। ਪਰ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ, ਜਿਵੇਂ ਜਿਵੇਂ ਹੋਇਆ, ਮੀਡੀਆ ਦੇ ਵਿੱਚ ਤੁਸੀਂ ਵੀ ਦੇਖਿਆ, ਅਸੀਂ ਵੀ ਜਾਣਕਾਰੀ ਸਾਂਝੀ ਕੀਤੀ ਆ। ਮੈਂ ਇੱਕ ਦੋ ਜਾਣਕਾਰੀਆਂ ਹੋਰ ਦੇ ਦਿਆਂ ਕਿ ਕਿਸ ਤਰੀਕੇ ਦੇ ਨਾਲ ਸੋਫੀਆ ਕੁਰੈਸ਼ੀ ਜੀ ਨੇ ਜਾਣਕਾਰੀ ਦਿੱਤੀ ਆ। ਉਹਨਾਂ ਨੇ ਕਿਹਾ ਜੀ ਕਿ ਉਧਰਲੇ ਪਾਸੋਂ, ਯਾਨੀ ਕਿ ਗੁਆਂਢੀ ਦੇਸ਼ ਦੇ ਵੱਲੋਂ ਕੁਝ ਕੁ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਜੀ ਕਿ ਇਹਦੇ ਲਈ ਸ਼ੰਕਾ ਨਿਵਰਤੀ ਕਰਨੀ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਅਸੀਂ ਭਾਰਤ ਦੇ ਲਈ ਨੁਕਸਾਨ ਬਹੁਤ ਕੀਤਾ ਤੇ ਅਸੀਂ JF-17 ਦੇ ਨਾਲ ਸਾਡੇ ਯਾਨੀ ਕਿ ਭਾਰਤ ਦੇ S-400 ਤੇ ਬ੍ਰਹਮੋਸ ਮਿਜ਼ਾਈਲ ਬੇਸ ਨੂੰ ਨੁਕਸਾਨ ਪਹੁੰਚਾ ਦਿੱਤਾ। ਇਹ ਬਿਲਕੁਲ ਗਲਤ ਗੱਲ ਹੈ। ਸਾਡੀ ਏਅਰਫੀਲਡ ਸਿਰਸਾ, ਜੰਮੂ, ਪਠਾਨਕੋਟ ਤੇ ਭੁੱਜ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ, ਇਹ ਬਿਲਕੁਲ ਗਲਤ ਗੱਲ ਹੈ। ਉਹਨਾਂ ਨੇ ਸਾਡੇ ਉੱਤੇ ਹਮਲੇ ਕੀਤੇ, ਅਸੀਂ ਹਮਲਿਆਂ ਦਾ ਮੁਕਾਬਲਾ ਕੀਤਾ, ਅਸੀਂ ਉਹਨਾਂ ਦੇ ਹਮਲੇ ਨਾਕਾਮ ਕਰ ਦਿੱਤੇ। ਇਸ ਕਰਕੇ ਭਾਰਤ ਜ਼ਿੰਦਾਬਾਦ ਹੈ। ਅਸੀਂ ਭਾਰਤ ਦੇ ਵਸਿੰਦੇ ਹਾਂ, ਅਸੀਂ ਭਾਰਤ ਜ਼ਿੰਦਾਬਾਦ ਹਮੇਸ਼ਾ ਕਵਾਂਗੇ, ਅਸੀਂ ਭਾਰਤ ਹਮੇਸ਼ਾ ਜ਼ਿੰਦਾਬਾਦ ਕਹਿੰਦੇ ਰਹਿਣਾ ਤੇ ਕਹਿੰਦੇ ਸਾਂ। ਸਾਨੂੰ ਇਸ ਗੱਲ ਦਾ ਪਤਾ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਵੀ ਵਸਦਾ ਹੋਵੇ, ਜਿਹਨੇ ਜਿੱਥੋਂ ਦੀ ਅੰਨ ਖਾਧਾ, ਜਿਹੜਾ ਜਿੱਥੋਂ ਦੀ ਆਬੋ ਹਵਾ ਦੇ ਵਿੱਚ ਸਾਹ ਲੈਂਦਾ, ਉਹ ਉਹਦੀ ਜ਼ਿੰਦਾਬਾਦ ਦੀ ਗੱਲ ਕਰਦਾ, ਕਰਨੀ ਵੀ ਚਾਹੀਦੀ ਆ। ਪਰ ਖੱਟਿਆ ਕੀ ਆ ਅਸੀਂ ਇਸ ਜੰਗ ਦੇ ਮਾਹੌਲ ਦੇ ਵਿੱਚੋਂ? ਸਵਾਲ ਇਹ ਆ। ਗੁਣਾ ਘਟਾਓ ਕਰਕੇ ਦੇਖੋ ਤੇ ਆਪਣੇ ਸਾਹਮਣੇ ਬਹੁਤ ਕੁਝ ਆ ਜਾਂਦਾ ਕਿ ਅਸੀਂ ਖੱਟਿਆ ਕੀ ਇਸ ਮਾਮਲੇ ਦੇ ਵਿੱਚ। ਅਸੀਂ ਖੱਟੀ ਆ ਦਹਿਸ਼ਤ, ਅਸੀਂ ਖੱਟਿਆ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਜੋ ਸਾਨੂੰ ਝਟਕਾ ਲੱਗਾ, ਉਹ ਮੰਨੀਏ ਨਾ ਮੰਨੀਏ, ਉਧਰ ਵੀ ਲੱਗਾ, ਇੱਧਰ ਵੀ ਲੱਗਾ। ਅਸੀਂ ਮਨ ਦੇ ਉੱਤੇ ਕਈ ਤਰ੍ਹਾਂ ਦੇ ਵਿਚਾਰ ਝੱਲੇ ਆ, ਅਸੀਂ ਉੱਜੜ ਜਾਣ ਦਾ ਡਰ ਝੱਲਿਆ, ਅਸੀਂ ਫਿਰ ਇੱਕ ਵਾਰ ਪੰਜਾਬ ਤਬਾਹ ਨਾ ਹੋ ਜੇ ਇਸ ਗੱਲ ਦਾ ਡਰ ਝੱਲਿਆ ਤੇ ਅਸੀਂ ਇੱਕ ਦੂਜੇ ਦੇ ਉੱਤੇ ਸ਼ਬਦਾਂ ਦੇ ਰਾਹੀਂ ਗੋਲੇ ਦਾਗਦੇ ਲੋਕਾਂ ਦੀ ਪੀੜ ਝੱਲੀ ਆ, ਖਾਸ ਕਰਕੇ ਮੀਡੀਆ ਦੀ ਪੀੜ ਝੱਲੀ ਆ, ਜੋ ਨੈਸ਼ਨਲ ਮੀਡੀਆ ਦਾ ਇੱਕ ਹਿੱਸਾ, ਅਸੀਂ ਉਹਦੀ ਪੀੜ ਝੱਲੀ ਆ। ਮੈਂ ਅੱਜ ਜਦੋਂ ਇਹ ਸਾਰਾ ਘਟਨਾਕ੍ਰਮ ਸਾਹਮਣੇ ਆਇਆ, ਜਦੋਂ ਹੁਣ ਇਹ ਗੱਲ ਕਹਿ ਦਿੱਤੀ ਗਈ ਆ ਕਿ ਭਾਈ ਜੰਗ ਬੰਦ, ਤੇ ਮੈਂ ਇਹ ਸੋਚਦਾ ਜੀ ਕਿ ਜ਼ੀ ਨਿਊਜ਼ ਦਾ ਦਫ਼ਤਰ ਲਾਹੌਰ ਦੇ ਵਿੱਚ ਕਿਉਂ ਨਹੀਂ? ਉਹਨਾਂ ਨੂੰ ਆਪਣਾ ਦਫ਼ਤਰ ਲਾਹੌਰ ਦੇ ਵਿੱਚ ਬਣਾ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਖਬਰਾਂ ਇਹ ਚਲਾਈਆਂ ਸੀ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਮੈਂ ਇਹ ਸੋਚ ਰਿਹਾ ਜੀ ਕਿ ਰਿਪਬਲਿਕ ਭਾਰਤ ਦੇ ਵੱਲੋਂ ਤਾਂ ਹੁਣ ਆਪਣਾ ਦਫ਼ਤਰ ਕਰਾਚੀ ਦੇ ਵਿੱਚ ਖੋਲ੍ਹ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਇਹ ਗੱਲ ਕਹੀ ਸੀ ਕਿ ਭਾਈ ਮੁਕੰਮਲ ਸਫਾਇਆ ਹੋ ਗਿਆ, अब आतंकवाद के साथ साथ सब कुछ खत्म हो गया, पाकिस्तान में कोहराम मच गया। ਜਿਹੜੇ ਉਧਰਲੇ ਚੈਨਲਾਂ ਵਾਲੇ ਆ, ਮੇਰੀ ਬੇਨਤੀ ਹੈ ਵੀ ਭਾਈ ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਪਾਕਿਸਤਾਨ ਨੇ ਭਾਰਤ ਨੂੰ ਤਬਾਹ ਕਰ ਦਿੱਤਾ ਤੇ ਭਾਰਤ ਨੂੰ ਕਾਂਬਾ ਛਿੜ ਗਿਆ, ਤੁਸੀਂ ਵੀ ਇਹ ਗੱਲਾਂ ਕਰਦੇ ਹੁੰਦੇ ਸੀ, ਆ ਜਾਓ ਹੁਣ ਤੁਸੀਂ ਦਿੱਲੀ ਦੇ ਵਿੱਚ ਦਫ਼ਤਰ ਖੋਲ੍ਹ ਲਓ। ਤੁਸੀਂ ਜਿਹੜੀਆਂ ਚਵਲਾਂ ਮਾਰੀਆਂ ਦੋਵੇਂ ਦੇਸ਼ਾਂ ਦੇ ਵੱਖ-ਵੱਖ ਮੀਡੀਆ ਦੇ ਕਈ ਅੰਗਾਂ ਨੇ, ਉਹਦੇ ਕਰਕੇ ਲੋਕਾਂ ਦਾ ਮਨ ਕਿੰਨਾ ਖੱਟਾ ਹੋਇਆ, ਮੀਡੀਆ ਤੋਂ ਕਿਸ ਤਰੀਕੇ ਦੇ ਨਾਲ ਲੋਕ ਉਕਤਾਏ ਆ। ਤੇ ਇਹਦੇ ਹਿਸਾਬ ਦੇ ਨਾਲ ਤਾਂ ਭਾਈ ਤੁਹਾਨੂੰ ਇੱਕ ਦੂਜੇ ਦੇ ਦੇਸ਼ ਦੇ ਵਿੱਚ ਹੁਣ ਫਿਰਨ ਦੀ ਆਗਿਆ ਹੈਗੀ ਆ। ਇੱਧਰਲਿਆਂ ਨੂੰ ਉੱਧਰ ਜਾ ਕੇ ਦਫ਼ਤਰ ਖੋਲ੍ਹ ਲੈਣੇ ਚਾਹੀਦੇ ਆ, ਉੱਧਰਲਿਆਂ ਨੂੰ ਇੱਧਰਲੇ ਪਾਸੇ ਆ ਕੇ ਦਫ਼ਤਰ ਖੋਲ੍ਹ ਲੈਣੇ ਚਾਹੀਦੇ ਆ। ਜਿੰਨਾ ਤੁਸੀਂ ਸੰਘ ਪਾੜਿਆ, ਜਿੰਨਾ ਤੁਸੀਂ ਅੜਿੰਗੇ ਆ, ਜਿੰਨੀਆਂ ਤੁਸੀਂ ਗੰਦੀਆਂ ਕਰਤੂਤਾਂ ਕੀਤੀਆਂ, ਜਿਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਮੈਪ, ਨਕਸ਼ੇ ਲੈ ਕੇ ਤੇ ਡੰਡੇ ਦੇ ਨਾਲ ਇਉਂ ਦਿਖਾਉਂਦੇ ਸੀ ਕਿ ये देखिए ਮਿਜ਼ਾਈਲ इस तरफ से गई और इधर से गई और इधर से गई और इस तरीके से गिर जाएगी। ਤੁਹਾਨੂੰ ਤਾਂ ਕਮਾਂਡਰਾਂ ਤੋਂ ਵੀ ਵੱਧ ਪਤਾ, ਤੁਹਾਨੂੰ ਤਾਂ ਇਸ ਵੇਲੇ ਸੋਫੀਆ ਕੁਰੈਸ਼ੀ ਤੋਂ ਵੀ ਵੱਧ ਪਤਾ, ਤੁਹਾਨੂੰ ਵਿਓਮਿਕਾ ਸਿੰਘ ਤੋਂ ਵੀ ਵੱਧ ਪਤਾ। ਤੇ ਇਸ ਕਰਕੇ ਭਾਈ ਮੇਰਾ ਖਿਆਲ ਵੀ ਕੁਝ ਕਹਿਣ ਦੀ ਲੋੜ ਨਹੀਂ ਕਿ ਤੁਹਾਨੂੰ ਇਹ ਪੱਤਰਕਾਰਤਾ ਦਾ ਕੰਮ ਛੱਡ ਕੇ ਜਿਹੜਾ ਤੁਸੀਂ ਸਟੂਡੀਓ ਦੇ ਵਿੱਚ ਵਾਰ ਚਲਾਉਂਦੇ ਆ, ਇਹ ਜਿਹੜੀ ਸਟੂਡੀਓ ਵਾਰ ਤੁਸੀਂ ਲਾਈ ਸੀ, ਇਹਦੀ ਥਾਂ ਦੇ ਉੱਤੇ ਤੁਹਾਨੂੰ ਪਰਲੇ ਪਾਰ ਚਲੇ ਜਾਣਾ ਚਾਹੀਦਾ। ਉਧਰਲਿਆਂ ਨੂੰ ਇੱਧਰ ਲੈਣਾ ਚਾਹੀਦਾ। ਸਾਡੇ ਵਾਲਿਆਂ ਨੂੰ ਉਹ ਸਵਾਲ ਪੁੱਛਣ, ਉਹਨਾਂ ਨੂੰ ਅਸੀਂ ਸਵਾਲ ਪੁੱਛੀਏ। ਤੇ ਤੁਹਾਡੀਆਂ ਗੰਦੀਆਂ ਕਰਤੂਤਾਂ ਜਿਵੇਂ ਉੱਭਰ ਕੇ ਸਾਹਮਣੇ ਆਈਆਂ, ਇਸ ਜੰਗ ਨੇ ਇੱਕ ਵਾਰ ਫੇਰ ਤੁਹਾਨੂੰ ਨੰਗੇ ਕਰ ਦਿੱਤਾ। ਜਿਹੜੇ ਵੱਡੇ ਵੱਡੇ ਟੀਵੀ ਚੈਨਲ ਆ, ਉਹ ਇੱਕ ਵਾਰ ਫੇਰ ਨੰਗੇ ਹੋਏ ਆ। ਦੂਜੀ ਗੱਲ ਇਹ ਆ ਕਿ ਇਸ ਜੰਗ ਦੀ ਪੀੜ ਜਿਹੜੀ ਲੋਕਾਂ ਨੇ, ਆਮ ਲੋਕਾਂ ਨੇ ਘਰ ਜਿਹੜੇ ਸਰਹੱਦਾਂ ਦੇ ਵਿੱਚ ਛੱਡਣ ਦੇ ਲਈ ਜਿਵੇਂ ਮਜਬੂਰ ਹੋਏ, ਉਹ ਵੀ ਗੱਲ ਜ਼ਰੂਰ ਕਰਨੀ ਬਣਦੀ ਆ। ਦੇਖੋ, ਰਾਜਨੀਤਿਕ ਲੋਕਾਂ ਨੇ ਹੁਣ ਆਹ ਮੁੱਦਾ ਖਤਮ ਹੋ ਗਿਆ, ਕਿਸੇ ਨੇ ਕਹਿਣਾ ਜੀ ਅਸੀਂ ਆਹ ਕਰ ਦਿੱਤਾ, ਕਿਸੇ ਨੇ ਕਹਿਣਾ ਆਹ ਕਰ ਦਿੱਤਾ। ਉਹ ਠੈਂਗਮ ਠੈਂਗੀ ਵਾਲਾ ਕੰਮ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ, ਲੀੜੇ ਲੂੜੇ ਪਾੜਨ ਵਾਲਾ ਕੰਮ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ, ਜੋ ਯਕੜਬਾ ਦੁਨੀਆ ਭਰ ਦਾ ਚੱਲਦਾ ਹੁੰਦਾ ਸਿਆਸੀ ਤੌਰ ਦੇ ਉੱਤੇ, ਉਹ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ। ਪਰ ਜਿਹੜੇ ਸਰਹੱਦੀ ਖੇਤਰ ਦੇ ਲੋਕ ਆ, ਉਹਨਾਂ ਦੇ ਜਜ਼ਬਾਤ ਦੀਆਂ ਦੋ ਤਿੰਨ ਕਹਾਣੀਆਂ ਮੈਂ ਆਪ ਨਾਲ ਸਾਂਝੀਆਂ ਕਰ ਦਿਆਂ। ਬਜ਼ੁਰਗਾਂ ਨੇ ਇਹ ਗੱਲ ਕਹੀ, ਕਹਿੰਦੇ ਜੀ ਅਸੀਂ 65 ਦੀ ਜੰਗ ਵੀ ਝੱਲੀ, 71 ਦੀ ਜੰਗ ਵੀ ਝੱਲੀ, ਮਰ ਜਾਵਾਂਗੇ ਪਰ ਅਸੀਂ ਨਹੀਂ ਜਾਵਾਂਗੇ ਇੱਥੋਂ। ਉਹਨਾਂ ਦੇ ਜਜ਼ਬਾਤ ਦੇਖੋ, ਉਹ ਸਟੂਡੀਓ ਦੇ ਵਿੱਚ ਬੈਠ ਕੇ ਗੱਲ ਨਹੀਂ ਕਰਦੇ, ਉਹ ਸੱਚੀ ਮੁੱਚੀ ਗੱਲ ਕਰ ਰਹੇ ਆ। ਇੱਕ ਬਜ਼ੁਰਗ ਨੇ ਇਹ ਗੱਲ ਕਹੀ, ਕਹਿੰਦੇ ਜੀ ਫੌਜ ਦਾ ਸਾਥ ਦੇਵਾਂਗੇ, ਇਹ ਸਾਡੇ ਲਈ ਲੜਦੇ, ਮਰ ਜਾਂਗੇ ਯਾਰ, ਮਰਨਾ ਤਾਂ ਹੈ ਹੀ ਇੱਕ ਦਿਨ, 75-75 ਸਾਲ ਦੇ ਹੋਏ ਪਏ ਆ, 80-80 ਸਾਲ ਦੇ ਹੋਏ ਪਏ ਆ, ਫੌਜ ਦੇ ਨਾਲ ਖੜੇ ਆ। ਇਹਨੂੰ ਜਜ਼ਬਾ ਕਹਿੰਦੇ ਆ। ਇਹ ਉਹੋ ਜਿਹੀ ਵਰਦੀ ਪਾ ਕੇ ਨਹੀਂ ਆਉਂਦੇ ਜਿਹੋ ਜਿਹਾ ਮਾਹੌਲ ਚੱਲਦਾ ਹੋਵੇ। ਇਹਨਾਂ ਦੇ ਜਜ਼ਬਾਤ ਦੀ ਕਦਰ ਕਰਨੀ ਬਣਦੀ ਆ। ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਗਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਬੜਾ ਸੂਝਵਾਨਤਾ ਵਾਲਾ ਫੈਸਲਾ ਲਿਆ। ਉਹ ਕਹਿੰਦੇ ਜੀ ਕਿ ਜਿਹੜੇ ਸਰਹੱਦੀ ਖੇਤਰ ਦੇ ਪਿੰਡ ਆ, ਜਿੱਥੇ ਕਿ ਇਸ ਵੇਲੇ ਮਾਹੌਲ ਖਰਾਬ ਹੋ ਸਕਦਾ, ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਚੱਕ ਕੇ ਸੁਰੱਖਿਅਤ ਥਾਂ ਵੱਲ ਸਤਿਕਾਰ ਸਮੇਤ ਲਿਆਂਦੇ ਜਾਣਗੇ। ਕਿਉਂਕਿ ਪਤਾ ਕੋਈ ਨਹੀਂਗਾ ਵੀ ਗੋਲਾ ਕਦੋਂ ਡਿੱਗੇ, ਪਤਾ ਕੋਈ ਨਹੀਂਗਾ ਉੱਥੇ ਰਾਕਟ ਕਦੋਂ ਆਵੇ, ਪਤਾ ਕੋਈ ਨਹੀਂ ਉੱਥੇ ਕਿਹੜੇ ਵੇਲੇ ਡਰੋਨ ਆ ਜਾਵੇ, ਪਤਾ ਕੋਈ ਨਹੀਂ ਮਿਜ਼ਾਈਲ ਕਦੋਂ ਡਿੱਗੇ। ਆਪਾਂ ਬੇਅਦਬੀ ਥੋੜੀ ਕਰਾਉਣੀ ਆ। ਸ਼੍ਰੋਮਣੀ ਕਮੇਟੀ ਦੇ ਮੈਂਬਰ ਇੱਕ ਪਿੰਡ ਦੇ ਵਿੱਚ ਚਲੇ ਗਏ, ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ। ਪਿੰਡ ਦੇ ਲੋਕਾਂ ਨੇ ਕਿਹਾ ਜੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਨਹੀਂ ਚੱਕਣ ਦੇਣਾ। ਉਹ ਕਹਿੰਦੇ ਜੀ ਅਸੀਂ ਚੱਕਣ ਨਹੀਂ ਦੇਣਾ, ਜਾਨ ਦੇ ਦਿਆਂਗੇ, ਰਾਖੀ ਕਰਾਂਗੇ, ਐਉਂ ਨਹੀਂ ਜਾਣ ਦੇਣਾ। ਮੈਂ ਭਾਵੁਕ ਹੋ ਗਿਆ ਇਸ ਗੱਲ ਦੇ ਉੱਤੇ। ਮੈਂ ਕਿਹਾ ਯਾਰ ਵੀ ਦੇਖੋ, ਟੈਕਨੀਕਲ ਤੌਰ ਦੇ ਉੱਤੇ ਗਲਤ ਆ, ਪਰ ਜਜ਼ਬਾਤੀ ਤੌਰ ਦੇ ਉੱਤੇ ਪੰਜਾਬੀ ਕਿਵੇਂ, ਗੱਲ ਇਹ ਆ, ਕਿਉਂਕਿ ਗੋਲੇ ਨੇ ਥੋੜੀ ਦੇਖਣਾ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਿਆ, ਇੱਥੇ ਗੀਤਾ ਪਈ ਆ, ਇੱਥੇ ਬਾਈਬਲ ਪਈ ਆ, ਇੱਥੇ ਕੋਈ ਹੋਰ ਚੀਜ਼ ਪਈ ਆ। ਉਹਨੇ ਤਾਂ ਆਪਦੀ ਮਾਰ ਕਰਨੀ ਆ। ਪਰ ਸਾਡੇ ਪੰਜਾਬੀ ਤੇ ਅਸੀਂ ਪੰਜਾਬੀ ਗੁਰੂ ਦੇ ਨਾਲ ਕਿਸ ਤਰੀਕੇ ਦੇ ਨਾਲ ਜੋੜ ਮੇਲ ਰੱਖਦੇ ਆ, ਗੁਰੂ ਦੇ ਨਾਲ ਕਿਵੇਂ ਜੁੜੇ ਆ ਜਜ਼ਬਾਤੀ ਤੌਰ ਦੇ ਉੱਤੇ, ਇਹਦਾ ਪ੍ਰਗਟਾਵਾ ਵੀ ਹੋਇਆ। ਇਸ ਥਾਂ ਤੇ ਇਸ ਡਰ ਦੇ ਮਾਹੌਲ ਦੇ ਵਿੱਚ ਕਈ ਲੋਕਾਂ ਨੇ ਕਰਤੂਤਾਂ ਵੀ ਕੀਤੀਆਂ, ਗੰਦ ਵੀ ਪਾਇਆ, ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਐਡਵਾਈਜ਼ਰੀਆਂ ਵੀ ਜਾਰੀ ਕੀਤੀਆਂ। ਉਹਨਾਂ ਦੀਆਂ ਗੰਦੀਆਂ ਹਰਕਤਾਂ ਦੇ ਬਾਰੇ ਵੀ ਆਪਾਂ ਸਾਰੇ ਜਾਣਦੇ ਹਾਂ। ਕੁਝ ਕੁ ਲੋਕਾਂ ਨੇ, ਇੱਕ ਹੋਰ ਗੱਲ ਆ, ਪਾਕਿਸਤਾਨ ਦੇ ਵੱਲ ਸਮੇਂ-ਸਮੇਂ ਦੇ ਉੱਤੇ ਕੋਈ ਪੰਜਾਬੀ ਕਾਨਫਰੰਸ ਦੇ ਵਿੱਚ ਗਿਆ, ਕੋਈ ਕਿਸ ਰੂਪ ਦੇ ਵਿੱਚ ਗਿਆ, ਕੋਈ ਕਿਸੇ ਕੰਮ ਕਰਕੇ ਗਿਆ। ਉਧਰਲੇ ਲੋਕ ਜਿਹੜੇ ਆਮ ਲੋਕ ਆ ਜਿਹੜੇ, ਉਹ ਮੁਹੱਬਤੀ ਲੋਕ ਆ। ਮੈਂ ਅੱਜ ਵੀ ਇਹ ਗੱਲ ਕਹਿਣਾ, ਉਧਰਲੇ ਲੋਕਾਂ ਨੇ ਗੋਲੇ ਨਹੀਂ ਸੁੱਟੇ, ਇਹ ਦੇਸ਼ਾਂ ਦੀ ਗੱਲ ਆ। ਉਧਰਲੇ ਲੋਕ ਵੀ ਮੁਹੱਬਤੀ ਆ ਬਹੁਤ ਸਾਰੇ ਤੇ ਇੱਧਰਲੇ ਲੋਕ ਵੀ ਮੁਹੱਬਤੀ ਆ ਬਹੁਤ ਸਾਰੇ। ਪਰ ਜਿਹੜੇ ਉਧਰਲੇ ਲੋਕਾਂ ਨੂੰ ਜੱਫੀਆਂ ਪਾ ਕੇ ਮਿਲੇ, ਉਹਨਾਂ ਨੇ ਪੁਰਾਣੀਆਂ ਵੀਡੀਓ ਕੱਢ ਕੱਢ ਕੇ ਸੋਸ਼ਲ ਮੀਡੀਆ ਤੇ ਪਾਈਆਂ, ਆਖੇ ਜੀ ਉਧਰੋਂ ਗੋਲੇ ਸੁੱਟਦੇ, ਇੱਧਰ ਜੱਫੀਆਂ ਪੈਂਦੀਆਂ। ਇਹਨਾਂ ਨੂੰ ਗੁਆਂਢੀ ਨਹੀਂ ਪੁੱਛਦੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਇਹਨਾਂ ਨੇ ਇਸ ਮੌਕੇ ਦਾ ਇਸ ਤਰੀਕੇ ਦੇ ਨਾਲ ਫਾਇਦਾ ਚੁੱਕਿਆ ਵੀ ਭਾਈ ਆਹ ਦੇਖੋ, ਤੁਸੀਂ ਜੱਫੀਆਂ ਪਾਉਂਦੇ ਆ, ਇੱਧਰੋਂ ਗੋਲੇ ਚੱਲਦੇ ਆ। ਗੋਲੇ ਉਹਨਾਂ ਨੇ ਆਮ ਲੋਕਾਂ ਨੇ ਥੋੜ੍ਹੀ ਚਲਾਏ ਆ, ਉਹ ਤਾਂ ਆਪ ਮੋਟਰਸਾਈਕਲ ਤੇ ਆ, ਉਹ ਤਾਂ ਆਪ ਸਧਾਰਨ ਘਰ ਦੇ ਵਿੱਚ ਰਹਿੰਦੇ ਆ। ਉਹ ਚਾਹੁੰਦੇ ਆ ਜੀ ਕਿ ਗੋਲੇ ਇੱਧਰੋਂ ਵੀ ਨਾ ਚੱਲਣ, ਉੱਧਰੋਂ ਵੀ ਨਾ ਚੱਲਣ, ਅੱਤਵਾਦ ਦਾ ਖਾਤਮਾ ਉੱਧਰ ਵੀ ਹੋਵੇ, ਹਰ ਥਾਂ ਤੇ ਹੋਵੇ। ਪਰ ਜਿਹੜੇ ਛੁਰਲੀ ਛੱਡ ਮਹਿਕਮੇ ਦੇ ਆਗੂ ਆ, ਉਹਨਾਂ ਨੇ ਕਰਤੂਤਾਂ ਇਹ ਵੀ ਕੀਤੀਆਂ। ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਪਰ ਗੱਲ ਇਹ ਜੀ ਕਿ ਉਹਨਾਂ ਦੀ ਜ਼ਿਹਨੀਅਤ ਦਾ ਪ੍ਰਗਟਾਵਾ ਹੋਇਆ। ਇਸ ਮਾਹੌਲ ਦੇ ਵਿੱਚ ਇੱਕ ਦੂਜੇ ਨੂੰ ਠੁੰਮਣਾ ਵੀ ਬੜੇ ਲੋਕਾਂ ਨੇ ਦਿੱਤਾ, ਇਸ ਮਾਹੌਲ ਦੇ ਵਿੱਚ ਇੱਕ ਦੂਜੇ ਨੂੰ ਆਰਾਂ ਵੀ ਬੜੀਆਂ ਨੇ ਲਾਈਆਂ, ਇਸ ਮਾਹੌਲ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਚਟਕਾਰੇ ਵੀ ਬੜਿਆਂ ਨੇ ਲਏ, ਰੀਲਾਂ ਵੀ ਬੜਿਆਂ ਨੇ ਪਾਈਆਂ ਤੇ ਬੜਾ ਕੁਝ ਤਮਾਸ਼ਾ ਬਣਾ ਕੇ ਰੱਖਿਆ ਆਪਾਂ। ਜੰਗ ਤਮਾਸ਼ਾ ਨਹੀਂ ਹੁੰਦੀ। ਜੇ ਜੰਗ ਲੱਗ ਜਾਂਦੀ ਤਾਂ ਪਤਾ ਲੱਗਣਾ ਸੀ ਵੀ ਭਾਈ ਜੰਗ ਦਾ ਡਰ ਕੀ ਹੁੰਦਾ, ਜੰਗ ਦੀ ਪੀੜ ਕੀ ਹੁੰਦੀ ਆ। ਸ਼ੁਕਰ ਮਨਾਓ ਇਹ ਜੰਗ ਖਤਮ ਹੋ ਗਈ, ਵਧਣ ਤੋਂ ਪਹਿਲਾਂ ਹੀ ਮੁੱਕ ਗਈ। ਤੇ ਆਪਾਂ ਚਲੋ TRUMP ਨੂੰ ਬਹੁਤ ਸਾਰੀਆਂ ਗੱਲਾਂ ਦੇ ਕਰਕੇ ਮੈਂ ਨਿੱਜੀ ਤੌਰ ਤੇ ਵੀ ਕਹਿਣਾ ਵੀ ਬੰਦੇ ਨੂੰ ਤਾਨਾਸ਼ਾਹੀ ਰਵੱਈਆ ਨਹੀਂ ਹੋਣਾ ਚਾਹੀਦਾ। ਜਦੋਂ ਤੋਂ ਆਇਆ ਲੋਕਾਂ ਨੂੰ ਵੰਝ ਦੇ ਉੱਤੇ ਟੰਗਿਆ, ਕਦੇ ਟੈਰਿਫ ਵਧਾ ਦੇਣਾ, ਕਦੇ ਆਹ ਗੱਲ ਕਰ ਦੇਣੀ ਆ, ਕਦੇ ਨੌਕਰੀਆਂ ਤੋਂ ਕੱਢ ਦੇਣਾ, ਕਦੇ ਮੈਂ ਇਮੀਗ੍ਰੇਸ਼ਨ 'ਚ ਆਹ ਤਬਦੀਲੀ ਕਰ ਦੇਣੀ ਆ। ਪਰ ਉਹਨੇ ਆਹ ਸਿਆਣਪ ਦਾ ਕੰਮ ਕੀਤਾ ਕਿ ਦੋ ਦੇਸ਼ਾਂ ਦੀ ਜੰਗ ਲੱਗਦੀ ਲੱਗਦੀ ਰੁਕਵਾ ਦਿੱਤੀ ਆ। ਤੇ ਜੇ ਕਿਤੇ ਇਹ ਜਿਹੜੀ ਹੁਣ ਸਾਹਮਣੇ ਆਈ ਆ ਖਬਰ ਵੀ ਭਾਈ ਉਹਨਾਂ ਨੇ ਇਹ ਸਾਰਾ ਕੁਝ ਰੋਕ ਦਿੱਤਾ, ਦੋਵਾਂ ਦੇਸ਼ਾਂ ਨੇ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾ ਦਿੱਤੀ ਆ ਕਿ ਅਸੀਂ ਇੱਕ ਦੂਜੇ ਉੱਤੇ ਹਮਲਾ ਨਹੀਂ ਕਰਾਂਗੇ। ਜੇ ਭਾਈ ਇਹ ਗੱਲ ਦੇ ਉੱਤੇ ਸਹਿਮਤੀ ਨਾ ਬਣਦੀ ਤਾਂ ਅੱਜ ਵੀ ਕਈ ਥਾਵਾਂ ਦੇ ਉੱਤੇ ਬੰਬ ਡਿੱਗਣੇ ਸਨ, ਅੱਜ ਵੀ ਕਈ ਥਾਵਾਂ ਤੇ ਸ਼ਾਇਦ ਡਰੋਨ ਡਿੱਗਦੇ। ਫਿਰ ਆਪਾਂ ਵੇਖਣਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ ਤੇ ਫੋਨ ਕਰ ਕਰ ਪੁੱਛਣਾ ਸੀਗਾ, ਕਿਵੇਂ ਆ ਬਾਈ, ਇੱਧਰਲਾ ਮਾਹੌਲ ਕਿਵੇਂ ਆ? ਫਿਰ ਜੋ ਆਪਾਂ ਭੱਜੇ ਨੱਠੇ ਫਿਰਦੇ ਹੁੰਨੇ ਆ। ਪਰ ਗੱਲ ਇਹ ਜੀ ਕਿ ਸੁੱਖ ਮਨਾਓ, ਵਾਹਿਗੁਰੂ ਦਾ ਸ਼ੁਕਰ ਕਰੋ, ਅੱਲਾ ਦਾ ਸ਼ੁਕਰ ਕਰੋ, ਭਗਵਾਨ ਦਾ ਸ਼ੁਕਰ ਕਰੋ ਵੀ ਭਾਈ ਇਹ ਸਭ ਕੁਝ ਰੁਕ ਗਿਆ, ਮਰਨ ਤੋਂ ਬਚ ਗਏ ਆ, ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਪਰ ਫਿਰ ਇੱਥੇ ਆ ਕੇ ਗੱਲ ਮੁੱਕਦੀ ਆ, ਅੱਤਵਾਦ ਮੁੱਕਣਾ ਚਾਹੀਦਾ। ਤਮਾਸ਼ਬੀਨਾਂ ਨੇ ਕੋਈ ਹੋਰ ਮੌਕਾ ਲੱਭ ਲੈਣਾ, ਉਹਨਾਂ ਨੇ ਕੋਈ ਨਾ ਕੋਈ ਬੇਸੁਰਾ ਜਿਹਾ ਗਵੱਈਆ ਫੜ ਲੈਣਾ, ਕਿਸੇ ਨਾ ਕਿਸੇ ਨੇਤਾ ਦੀ ਲੱਤ ਫੜ ਲੈਣੀ ਆ, ਕੋਈ ਨਾ ਕੋਈ ਹੋਰ ਠੋਲੂ ਛੱਡ ਮਹਿਕਮੇ ਦੇ ਵਿੱਚ ਆ ਜਾਣਗੇ। ਪਰ ਗੱਲ ਇਹ ਜੀ ਕਿ ਇਸ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਤਮਾਸ਼ੇ ਕੀਤੇ, ਉਹਨਾਂ ਦਾ ਕਿਰਦਾਰ ਵੀ ਨੰਗਾ ਹੋਇਆ ਤੇ ਸਾਡੇ ਨੈਸ਼ਨਲ ਮੀਡੀਆ ਦਾ ਕਿਰਦਾਰ ਜਿਸ ਤਰੀਕੇ ਨਾਲ ਸਾਹਮਣੇ ਆਇਆ, ਉਹਨੇ ਦੁਨੀਆ ਭਰ ਨੂੰ ਚਾਨਣ ਕਰਤਾ ਵੀ ਇਹ ਲਾਹਨਤੀ ਲੋਕ ਹੈਗੇ ਕਿਹੋ ਜਿਹੇ ਆ। ਇਸ ਮੌਕੇ ਦੇ ਉੱਤੇ ਜਿਹੜੇ ਜਿਹੜੇ ਮੀਡੀਆ ਪਰਸਨ ਨੇ ਵਧੀਆ ਕੰਮ ਕੀਤਾ, ਉਹਦੇ ਬਾਰੇ ਮੇਰਾ ਖਿਆਲ ਵੀ ਲੋਕ ਜਾਣਦੇ ਆ। ਜਦੋਂ ਜੰਗ ਲੱਗੀ ਹੋਵੇ ਜਾਂ ਜੰਗ ਦਾ ਮਾਹੌਲ ਹੋਵੇ, ਲੋਕਾਂ ਵਿੱਚ ਦਹਿਸ਼ਤ ਹੋਵੇ, ਉਦੋਂ ਗੱਲ ਨੂੰ ਘਟਾ ਕੇ ਪੇਸ਼ ਕਰੀਦਾ ਜਾਂ ਜਿੰਨੀ ਕੁ ਹੋਵੇ ਉਵੇਂ ਪੇਸ਼ ਕਰੀਦੀ ਆ। ਅੱਗ ਨਹੀਂ ਭਾਂਬੜ ਨਾਲ ਚੱਕ ਕੇ ਖਬਰਾਂ ਨਹੀਂ ਪੇਸ਼ ਕਰੀਦੀਆਂ। ਡਰੇ ਹੋਏ ਲੋਕਾਂ ਨੂੰ ਐ ਨਹੀਂ ਦਰਸਾਈਦਾ ਵੀ ਤੁਸੀਂ ਤਾਂ ਮਰਨ ਲੱਗੇ ਹੋ, ਕਿਸੇ ਵੀ ਵੇਲੇ ਤੁਹਾਡੀ ਪੁੜਪੁੜੀ 'ਚ ਗੋਲੀ ਵੱਜ ਜਾਣੀ ਆ।
ਇਹ ਮੀਡੀਆ ਦੇ ਸਾਡੇ ਅੰਗਾਂ ਨੇ ਦਿਖਾਇਆ। ਤੇ ਦੁੱਖ ਇਸ ਗੱਲ ਦਾ ਕਿ ਭਾਰਤ ਦੇ ਲੋਕ ਇਹਨਾਂ ਨੂੰ ਹੀ ਪ੍ਰਾਈਮ ਟਾਈਮ ਵਾਲੇ ਕਹਿੰਦੇ ਆ, ਇਹਨਾਂ ਲੋਕਾਂ ਨੂੰ ਹੀ ਇਹ ਗੱਲ ਕਹਿੰਦੇ ਵੀ ਭਾਈ 9 ਤੋਂ 10 ਵਜੇ ਦਾ ਸਮਾਂ ਜਿਹੜਾ ਉਹ ਦੇਸ਼ ਦੇ ਬਾਰੇ ਜਾਣਕਾਰੀ ਲੈਣ ਦਾ, ਇਹ ਤੁਹਾਡੇ ਘਰਾਂ ਦੇ ਵਿੱਚ ਪਿੱਟਣੇ ਪਵਾਉਂਦੇ ਆ, ਤੁਹਾਡੀ ਸੁਰਤ ਮਾਰ ਦਿੰਦੇ ਆ। ਤੇ ਜੇ ਤੁਹਾਨੂੰ ਹਾਲੇ ਵੀ ਨਹੀਂ ਪਤਾ ਤੇ ਫਿਰ ਤੁਹਾਡਾ ਕੁਝ ਨਹੀਂ ਹੋ ਸਕਦਾ, ਫਿਰ ਭਾਰਤ ਵਾਸੀਆਂ ਨੇ ਕੋਈ ਆਪਦੀ ਜੰਗ ਲਾਈ ਰੱਖਣੀ ਆ। ਸੋ ਜਿਨ੍ਹਾਂ ਦੀ ਜੀਭਾਂ ਰਾਹੀਂ ਜੰਗ ਲੱਗੀ ਆ, ਉਹ ਜਾਰੀ ਰਹੂਗੀ। ਜਿਹੜੇ ਵੈਸੇ ਇੱਕ ਦੂਜੇ ਦਾ ਸਿਰ ਪਾੜਨ ਨੂੰ ਫਿਰਦੇ ਆ, ਉਹ ਪਾੜਦੇ ਰਹਿਣਗੇ, ਪਰ ਦੋਵਾਂ ਦੇਸ਼ਾਂ ਦੇ ਵੱਲ ਬੰਬਾਰੀ ਦਾ ਕੰਮ ਆ ਜਿਹੜਾ ਬੰਦ ਹੋ ਜਾਣਾ। ਜਿਵੇਂ ਕਿ ਹੁਣ ਦੀਆਂ ਖਬਰਾਂ, ਕਿਸੇ ਗੱਲ ਦੇ ਬਾਰੇ ਦਾਅਵਾ ਨਹੀਂ ਕਰ ਸਕਦੇ, ਪਰ ਜਿਵੇਂ ਕਿ ਹੁਣ ਤੱਕ ਦੀਆਂ ਖਬਰਾਂ ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ। ਮੇਰੀ ਫੇਰ ਜਾਂਦੇ ਜਾਂਦੇ ਬੇਨਤੀ ਇਹ ਆ, ਜ਼ੀ ਨਿਊਜ਼ ਵਾਲਿਆਂ ਨੂੰ ਆਪਣੇ ਐਂਕਰ ਹੁਣ ਕਰਾਚੀ ਦੇ ਵੱਲ ਜਾਂ ਲਾਹੌਰ ਦੇ ਵੱਲ ਸ਼ਿਫਟ ਕਰ ਦੇਣੇ ਚਾਹੀਦੇ। ਉੱਥੇ ਸਟੂਡੀਓ ਖੋਲੋ ਬੜੇ ਸੋਹਣੇ, ਉੱਥੇ ਖੜੇ ਡਾਂਸ ਕਰੀ ਜਾਓ, ਡਰਾਮਾ ਕਰੀ ਚੱਲੋ, ਨੌਟੰਕੀ ਪੇਸ਼ ਕਰੋ ਆਪਦੀ, ਕਿਉਂਕਿ ਤੁਹਾਡੇ ਹੀ ਖਬਰਾਂ ਦੇ ਮੁਤਾਬਕ ਆ, ਤੁਹਾਡੇ ਬੁਲੇਟਿਨਾਂ ਦੇ ਮੁਤਾਬਕ ਆ ਵੀ ਉਹਨੂੰ ਕਬਜ਼ੇ ਦੇ ਵਿੱਚ ਲੈ ਲਿਆ, ਜਿਹੜਾ ਉੱਥੋਂ ਦਾ ਫੌਜ ਮੁਖੀ ਆ ਉਹਨੂੰ ਬੰਦੀ ਬਣਾ ਲਿਆ, ਤੁਹਾਡੇ ਕਹਿਣ ਮੁਤਾਬਕ ਹੀ ਆ। ਜਿਹੜਾ ਰਿਪਬਲਿਕ ਨਿਊਜ਼ ਆ, ਉਹਨੂੰ ਵੀ ਮੇਰੀ ਬੇਨਤੀ ਹੈ ਵੀ ਭਾਈ ਤੁਸੀਂ ਵੀ ਆਪਦੇ ਦੋ ਚਾਰ ਦਫ਼ਤਰ ਉਧਰ ਬਣਾ ਲਓ, ਕਿਉਂਕਿ ਕਬਜ਼ੇ ਦੇ ਵਿੱਚ ਤਾਂ ਹੁਣ ਲੈ ਹੀ ਲਿਆ। ਉਧਰਲਿਆਂ ਨੂੰ ਬੇਨਤੀ ਇੱਧਰ ਆ ਵੀ ਇੱਧਰ ਤਬਾਹੀਆਂ ਤਾਂ ਉੱਠ ਹੀ ਖੜੀਆਂ ਸੀ, ਵੀ ਜਿੱਥੇ ਜੇ ਤਬਾਹੀ ਤੁਹਾਨੂੰ ਵੱਧ ਦਿਸਦੀ ਆ, ਰੜਾ ਥਾਂ ਜਿੱਥੇ, ਉੱਥੇ ਆ ਕੇ ਤੁਸੀਂ ਵੀ ਦਫ਼ਤਰ ਬਣਾ ਲਓ। ਸੋ ਤੁਹਾਡੇ ਚਿਹਰੇ ਨੰਗੇ ਹੋ ਗਏ, ਤੁਹਾਡੇ ਕਿਰਦਾਰ ਨੰਗੇ ਹੋ ਗਏ। ਜੰਗ ਦੀ ਇਸ ਦਹਿਸ਼ਤ ਨੇ ਬੜਾ ਕੁਝ ਸਾਹਮਣੇ ਲਿਆਂਦਾ, ਆਪਾਂ ਪੱਲੇ ਬੰਨ੍ਹ ਕੇ ਰੱਖੀਏ ਜੀ।